ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, taji naukari ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ। anganwadi ਵਰਕਰ, ਹੈਲਪਰ ਅਤੇ ਟੀਚਰ ਦੀਆਂ ਕੁਝ ਨਵੀਆਂ ਵੈਕੰਸੀਆਂ ਜਾਰੀ ਹੋਈਆਂ ਨੇ। ਕਿੰਨੀਆਂ ਵੈਕੰਸੀਆਂ ਨੇ, ਕੌਣ-ਕੌਣ ਅਪਲਾਈ ਕਰ ਸਕਦਾਗਾ ਅਤੇ ਇਸ ਦੇ ਵਿੱਚ ਏਜ ਲਿਮਟ ਕੀ ਰੱਖੀ ਗਈ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਨਵੇਂ-ਨਵੇਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣ। ਤਾਂ ਦੋਸਤੋ, ਅੱਜ ਜੋ anganwadi ਦੀ ਭਰਤੀ ਨਿਕਲੀ ਹੈ, ਆਲ ਇੰਡੀਆ ਦੇ ਸਟੂਡੈਂਟਸ ਲਈ ਹੈ। ਲਗਭਗ 30,000 ਤੋਂ ਵੱਧ ਵੈਕੰਸੀਆਂ ਨਿਕਲੀਆਂ ਨੇ। 10ਵੀਂ, 12ਵੀਂ ਅਤੇ ਗ੍ਰੈਜੂਏਸ਼ਨ ਪਾਸ ਸਟੂਡੈਂਟਸ ਲਈ ਬਹੁਤ ਵਧੀਆ ਮੌਕਾ ਆ, ਕਿਉਂਕਿ ਸਿੱਧੀ ਭਰਤੀ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਔਰ ਇਸ ਦੇ ਲਈ ਅਪਲਾਈ ਫੀਸ ਵੀ ਬਹੁਤ ਘੱਟ ਰੱਖੀ ਗਈ ਹੈ। ਇਸ ਤੋਂ ਇਲਾਵਾ ਇਸ ਦੇ ਵਿੱਚ ਆਲ ਇੰਡੀਆ ਦੇ ਸਟੂਡੈਂਟਸ ਅਪਲਾਈ ਕਰ ਸਕਦੇ ਆ ਔਰ ਇਹ ਨੋਟੀਫਿਕੇਸ਼ਨ ਦੇਖ ਸਕਦੇ ਹੋ, Department of Women and Child Development ਵੱਲੋਂ ਜਾਰੀ ਕੀਤਾ ਗਿਆ 2024 ਦਾ, ਜੋ ਇਹ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆਗਾ, ਜਿਸ ਦੇ ਵਿੱਚ ਦੋਸਤੋ ਸਭ ਤੋਂ ਪਹਿਲਾਂ ਗੱਲ ਕਰੀਏ ਪੋਸਟਾਂ ਦੀ ਤਾਂ ਲਗਭਗ 30,978 ਪੋਸਟਾਂ ਨਿਕਲੀਆਂ ਹੋਈਆਂ ਨੇ ਔਰ ਇਸ ਦੇ ਵਿੱਚ 10ਵੀਂ, 12ਵੀਂ ਅਤੇ ਗ੍ਰੈਜੂਏਸ਼ਨ ਪਾਸ ਸਟੂਡੈਂਟਸ ਅਪਲਾਈ ਕਰ ਸਕਦੇ ਆ। ਹੁਣ ਆਪਾਂ ਗੱਲ ਕਰਦੇ ਆ ਪੋਸਟਾਂ ਦੀ, ਤਾਂ ਸਭ ਤੋਂ ਪਹਿਲਾਂ ਸਹਾਇਕ ਸਹਾਇਕਾ ਦੇ ਲਈ 16,280 ਪੋਸਟਾਂ ਆ। ਇਸ ਤੋਂ ਇਲਾਵਾ ਮਹਿਲਾ ਪੁਰਸ਼ ਸੁਪਰਵਾਈਜ਼ਰ ਦੀਆਂ 12,428 ਪੋਸਟਾਂ ਆ ਔਰ ਅਗਲੀ ਪੋਸਟ ਹੈ ਪਰਿਯੋਜਕ, ਯਾਨੀ ਕਿ ਅਧਿਆਪਕ ਟੀਚਰ ਦੀ ਪੋਸਟ, 1285 ਪੋਸਟਾਂ ਨੇ। ਇਹਨਾਂ ਪੋਸਟਾਂ ਦੀ ਸਟਾਰਟ ਡੇਟ ਦੀ ਗੱਲ ਕਰੀਏ ਤਾਂ ਇਹ ਪੋਸਟਾਂ 15/12/2023 ਤੋਂ ਸਟਾਰਟ ਹੋ ਰਹੀਆਂ ਨੇ ਅਤੇ ਲਾਸਟ ਡੇਟ 18/1/2024 ਇਹਨਾਂ ਦੀ ਰਹਿਣ ਵਾਲੀ ਹੈ, ਜਿਸ ਤੇ ਟਾਈਮ ਰਹਿੰਦੇ ਤੁਸੀਂ ਅਪਲਾਈ ਕਰ ਸਕਦੇ ਹੋ ਔਰ ਤੁਸੀਂ ਸਾਡੇ ਕੋਲ ਵੀ ਅਪਲਾਈ ਕਰ ਸਕਦੇ ਹੋ ਆਪਣਾ WhatsApp number 7696672041 ਤੇ ਡਾਕੂਮੈਂਟ ਸ਼ੇਅਰ ਕਰਕੇ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਪੋਸਟਾਂ ਦੇ ਵਿੱਚ ਕੁਆਲੀਫਿਕੇਸ਼ਨ ਦੀ, ਤਾਂ ਸਭ ਤੋਂ ਪਹਿਲਾਂ ਮਹਿਲਾ ਪੁਰਸ਼ ਸੁਪਰਵਾਈਜ਼ਰ ਕੇ ਲਈ ਪਲੱਸ 2 ਪਾਸ ਸਟੂਡੈਂਟਸ ਅਪਲਾਈ ਕਰ ਸਕਦੇ ਆ। ਇਸ ਤੋਂ ਇਲਾਵਾ ਪਰਿਯੋਜਨ ਅਧਿਕਾਰ, ਤਾਂ ਇਸ ਦੇ ਲਈ ਗ੍ਰੈਜੂਏਸ਼ਨ ਸਟੂਡੈਂਟਸ ਅਪਲਾਈ ਕਰ ਸਕਦੇ ਆ, ਯਾਨੀ ਕਿ ਟੀਚਰ ਦੀ ਜੋ ਭਰਤੀ ਹੈ। ਔਰ ਅਗਲੀ ਹੈ ਸਹਾਇਕ ਸਹਾਇਕਾ ਦੇ ਲਈ 10ਵੀਂ ਪਾਸ ਦੇ ਲਈ ਪੋਸਟ ਹੈ ਔਰ ਇਹ ਪੋਸਟ ਹੈਲਪਰ ਦੀ ਹੁੰਦੀ ਹੈ। ਔਰ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਜੋ ਇਸ ਪੋਸਟ ਨੂੰ ਆਰਗੇਨਾਈਜੇਸ਼ਨ ਕਰ ਰਹੇ ਆ, wcd.nic. ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਤੁਸੀਂ ਸਿਰਫ ਆਨਲਾਈਨ ਮੋਡ ਅਪਲਾਈ ਕਰ ਸਕਦੇ ਹੋ। ਔਰ ਪੋਸਟ ਨੇਮ ਸਹਾਇਕ ਸਹਾਇਕਾ, ਮਹਿਲਾ ਪੁਰਸ਼ ਸੁਪਰਵਾਈਜ਼ਰ ਅਤੇ ਟੀਚਰ ਦੀ ਭਰਤੀ। ਹੁਣ ਗੱਲ ਕਰਦੇ ਹਾਂ ਇਸ ਦੇ ਵਿੱਚ ਸੈਲਰੀ ਦੀ, ਸਭ ਤੋਂ ਪਹਿਲਾਂ ਸਹਾਇਕ ਸਹਾਇਕਾ ਦੇ ਲਈ 18,500 ਸੈਲਰੀ ਹੈ ਔਰ ਇਸ ਤੋਂ ਇਲਾਵਾ ਮਹਿਲਾ ਪੁਰਸ਼ ਸੁਪਰਵਾਈਜ਼ਰ ਦੀ ਜੋ ਵੈਕੰਸੀ ਹੈ, ਇਸ ਦੇ ਵਿੱਚ 26,500 ਸੈਲਰੀ ਹੈ ਅਤੇ ਲਾਸਟ ਪਰਿਯੋਜਕ ਯਾਨੀ ਕਿ ਟੀਚਰ ਦੀ ਭਰਤੀ, ਜਿਸ ਦੀ ਸੈਲਰੀ 35,500 ਰੁਪਏ ਆ। ਔਰ ਇਸ ਦੇ ਵਿੱਚ ਆਪਾਂ ਗੱਲ ਕਰੀਏ ਅਗਰ ਏਜ ਲਿਮਟ ਦੀ, ਤਾਂ ਇਹਨਾਂ ਵੈਕੰਸੀਆਂ ਦੇ ਲਈ ਏਜ ਲਿਮਟ ਜੋ ਰੱਖੀ ਗਈ ਹੈ, ਸਭ ਤੋਂ ਪਹਿਲਾਂ 18 ਤੋਂ 40 ਸਾਲ ਏਜ ਲਿਮਟ ਹੈ ਔਰ ਇਸ ਦੇ ਵਿੱਚ ਅਨੁਸੂਚਿਤ ਜਾਤੀ ਯਾਨੀ ਕਿ SC SCT category ਨੂੰ 5 ਸਾਲ ਦਾ ਛੂਟ ਹੈ ਔਰ ਇਸ ਤੋਂ ਇਲਾਵਾ ਅੰਨਿਆ ਪਿਛੋਕੜ ਵਰਗ ਜਿਨ੍ਹਾਂ ਨੂੰ 3 ਸਾਲ ਛੂਟ ਹੈ ਅਤੇ ਵਿਕਲਾਂਗ ਯਾਨੀ ਕਿ ਹੈਂਡੀਕੈਪਡ 15 ਸਾਲ ਤੱਕ ਦੇ ਅਪਲਾਈ ਕਰ ਸਕਦੇ ਆ। ਤਾਂ ਇਹ ਸੀ ਇਹਨਾਂ ਵੈਕੰਸੀਆਂ ਦੀ ਪੂਰੀ ਡਿਟੇਲ। ਔਰ ਅਗਰ ਤੁਸੀਂ ਵੀ ਇਹਨਾਂ ਵੈਕੰਸੀਆਂ ਨੂੰ ਅਪਲਾਈ ਕਰਾਉਣਾ ਚਾਹੁੰਦੇ ਹੋ ਜਾਂ ਫਿਰ ਖੁਦ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ 15 ਤਰੀਕ ਨੂੰ ਇਸ ਦੇ ਉੱਪਰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਤਾਂ ਕਿ ਤੁਸੀਂ ਵੀ ਆਸਾਨੀ ਦੇ ਨਾਲ ਵੈਕੰਸੀਆਂ ਦੇ ਲਈ ਅਪਲਾਈ ਕਰ ਸਕੋ। ਹੋਰ ਨਵੇਂ ਅਪਡੇਟ ਲਈ ਆਪਣਾ Telegram ਗਰੁੱਪ ਪੰਜਾਬ anganwadi ਅਤੇ ਇੰਡੀਅਨ anganwadi ਨੂੰ ਜੁਆਇਨ ਕਰ ਸਕਦੇ ਹੋ। ਧੰਨਵਾਦ।